ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਤੁਹਾਡੇ ਲਈ ਇੱਕ ਸਪੈਸ਼ਲ ਸਟੋਰੀ ਲੈ ਕੇ ਆਏ ਹਾਂ। ਬਹੁਤ ਹੀ ਵਧੀਆ ਇੰਟਰਸਟਿਡ ਹੈ, ਤੁਹਾਡੇ ਹਰੇਕ ਘਰੇ ਕੰਮ ਆਉਣ ਵਾਲੀ ਹੈ। ਸਾਡੀਆਂ ਭੈਣਾਂ, ਸਾਡੇ ਵੀਰ ਜਿਹੜੇ ਦੇਖ ਰਹੇ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਇੱਕ ਵਾਰ ਇਹ ਪੂਰੀ ਵੀਡੀਓ ਜ਼ਰੂਰ ਦੇਖ ਲਿਓ, ਤੁਹਾਡੇ ਕੰਮ ਦੀ ਹੈ, ਤੁਹਾਡੇ ਫਾਇਦੇ ਦੀ ਹੈ। ਫਾਇਦੇ ਦੀ ਕਿਵੇਂ ਹੈ? ਸਾਡੀਆਂ ਭੈਣਾਂ ਸੂਟਾਂ ਦੀਆਂ ਬਹੁਤ ਸ਼ੌਕੀਨ ਹੁੰਦੀਆਂ ਨੇ। ਅੱਜ ਤੁਹਾਡੇ ਲਈ ਇੱਕ ਸਪੈਸ਼ਲ ਗਲੀਮ ਐਂਡ ਗ੍ਰੇਸ ਨਾਂ ਤੋਂ ਇੱਕ ਇੱਥੇ ਬੁਟੀਕ ਖੁੱਲਿਆ ਗਾ ਰਾਮਪੁਰਾ ਫੂਲ ਦੇ ਵਿੱਚ। ਤੁਹਾਨੂੰ ਐਡਰੈਸ ਦੱਸ ਦਈਏ, ਜੇ ਤੁਸੀਂ ਬਰਨਾਲਾ ਸਾਈਡ ਤੋਂ ਆਉਣੇ ਹੋ ਤਾਂ ਟੀ ਪੁਆਇੰਟ ਜਿਹੜਾ ਬੱਸ ਸਟੈਂਡ ਆ ਜਾਂਦਾ ਹੈ, ਉਹ ਤੋਂ 100 ਕੁ ਗਜ ਦੀ ਦੂਰੀ ਤੇ ਇਹ ਜਿਹੜਾ ਸ਼ੋਰੂਮ ਖੁੱਲਿਆ ਗਾ। ਤੇ ਤੁਹਾਨੂੰ ਐਡਰੈਸ ਸਾਰਾ ਉੱਪਰ ਮੈਂਸ਼ਨ ਵੀ ਕਰ ਦਿੰਦੇ ਆ, ਮੋਬਾਈਲ ਨੰਬਰ ਵੀ ਉੱਪਰ ਲਿਖ ਦਿੰਦੇ ਆ। ਜੇ ਤੁਸੀਂ ਬਠਿੰਡਾ ਸਾਈਡ ਤੋਂ ਆਉਣੇ ਹੋ ਤਾਂ ਨਰਸੀ ਰਾਮ ਦਾ ਜਿਹੜਾ ਪੈਟਰੋਲ ਪੰਪ ਹੈ, ਉਹ ਤੋਂ 100 ਗਜ ਦੀ ਦੂਰੀ ਤੇ ਇਹ ਜਿਹੜਾ ਸਥਿਤ ਹੈਗਾ। ਤੇ ਇੱਥੇ ਪਹਿਲਾਂ ਫੋਕਸ ਆਈਲੈਟਸ ਸੈਂਟਰ ਹੁੰਦਾ ਸੀ, ਤੁਸੀਂ ਤਕਰੀਬਨ ਸਾਰੇ ਜਾਣਦੇ ਹੋ ਫੋਕਸ ਆਈਲੈਟਸ ਸੈਂਟਰ। ਤੇ ਹੁਣ ਆਪਾਂ ਗੱਲਬਾਤ ਕਰਾਂਗੇ, ਸਾਡੀ ਜਿਹੜੀ ਭੈਣ ਆ, ਸਾਡਾ ਵੀਰ ਹੈ, ਇਹਨਾਂ ਨੇ 10 ਸਾਲ ਨਿਊਜ਼ੀਲੈਂਡ ਦੇ ਵਿੱਚ ਰਹਿ ਕੇ ਆਏ ਨੇ ਤੇ ਪੂਰੀ ਗੱਲਬਾਤ ਕਰਦੇ ਆ ਵੀ ਕਿਉਂ ਬਾਹਰਲਾ ਦੇਸ਼, ਲੋਕ ਤਾਂ ਬਾਹਰਲੇ ਮੁਲਕਾਂ 'ਚ ਭੱਜੇ ਜਾਂਦੇ ਨੇ ਤੇ ਇਹ ਬਾਹਰਲਾ ਮੁਲਕ ਛੱਡ ਕੇ ਇੱਥੇ ਪੰਜਾਬ ਦੇ ਵਿੱਚ ਇਹਨਾਂ ਨੇ ਇੱਕ ਆਪਣਾ ਕਾਰੋਬਾਰ ਕਰਿਆਗਾ। ਸਾਡਾ ਜ਼ਿਮੀਂਦਾਰ ਭਰਾ ਗਾ, ਕਰਦੇ ਆ ਗੱਲਬਾਤ, ਸਾਡੀ ਭੈਣ ਨਾਲ ਸਾਡੇ ਮੌਜੂਦ ਹੈ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਭੈਣ ਜੀ, ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਵੀ ਤੁਸੀਂ, ਲੋਕ ਤਾਂ ਬਾਹਰਲੇ ਮੁਲਕਾਂ 'ਚ ਜਾਂਦੇ ਨੇ, ਤੁਸੀਂ ਬਾਹਰਲਾ ਮੁਲਕ ਛੱਡ ਕੇ ਇੱਥੇ ਪੰਜਾਬ ਦੇ ਵਿੱਚ ਹੀ ਇੱਕ ਬੁਟੀਕ ਖੋਲ੍ਹਣ ਬਾਰੇ ਸੋਚਿਆ, ਇਹਦੇ ਬਾਰੇ ਦੱਸੋ।
ਜੀ। ਇਹਦੇ ਬਾਰੇ ਵੀਰ ਜੀ ਇਦਾਂ, ਜਦੋਂ ਅਸੀਂ ਬਾਹਰ ਗਏ, ਅਸੀਂ ਦੇਖਿਆ ਕਿ ਜਿਹੜਾ ਹੁਨਰ ਹੈ, ਆਪਣੇ ਵਿੱਚ ਕਲਾ ਹੈ, ਉਹਦਾ ਮੁੱਲ ਬਾਹਰ ਹੈ। ਤੇ ਇੱਥੇ ਜਿਹੜੀ ਕਲਾ ਹੈਗੀ ਆ, ਆਪਣੀ ਲੁਕੀ ਪਈ ਹੈ, ਕਿਉਂਕਿ ਆਪਾਂ ਨੂੰ ਲੱਗਦਾ ਕਿ ਇੱਥੇ ਇਹ ਚੀਜ਼ਾਂ ਆਮ ਨੇ, ਉਹ ਲੱਗਦੀ ਹੈ। ਬਟ ਜਿਹੜਾ ਹੈਗਾ ਵੀ ਬਾਹਰਲੇ ਲੋਕਾਂ ਨੇ ਇਸ ਚੀਜ਼ ਦਾ ਮੁੱਲ ਵੀ ਪਾਇਆ ਹੈ। ਜਿਵੇਂ ਹੁਣ ਆਪਣੇ ਹੈਂਡ ਐਮਬ੍ਰੋਇਡਰੀ ਸੂਟ ਹੋ ਗਏ ਨਾ, ਬਾਹਰ ਲੋਕੀ ਪਰਚੇਜ਼ ਕਰਦੇ ਆ। ਅੱਜ ਕੱਲ੍ਹ ਜਿਹੜਾ ਫੈਸ਼ਨ ਬਣ ਗਿਆ, ਵਧੀਆ ਗੱਲ ਹੈ ਵੀ ਸਾਡਾ ਪੰਜਾਬ ਹੈ, ਜਿਹੜੀ ਸਾਡੀ ਪੁਰਾਣੀ ਪਰੰਪਰਾ ਹੈ, ਉਹ ਜਿਹੜੀ ਹੈਗੀ ਅੱਗੇ ਵੱਧ ਰਹੀ ਹੈ, ਹਨਾ।
ਜੀ।
ਤੇ ਉਹ ਚੀਜ਼ ਨੂੰ ਅਸੀਂ ਦੇਖਦੇ ਹੋਏ ਵੀ ਜਦੋਂ ਅਸੀਂ ਇੱਥੇ ਦਿਹਾੜੀ ਕਰਦੇ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਾਂਦੇ ਹਾਂ, ਕਿਉਂ ਨਾ ਅਸੀਂ ਪੰਜਾਬ 'ਚ ਜਾ ਕੇ ਆਪਣਾ ਹੀ ਕੰਮ ਕਰੀਏ।
ਜੀ, ਤੁਸੀਂ ਬੁਟੀਕ ਬਾਰੇ ਹੀ ਸੋਚਿਆ, ਬੁਟੀਕ ਦਾ ਤੁਹਾਨੂੰ ਪਹਿਲਾਂ ਤਜਰਬਾ ਸੀ ਜਾਂ ਨਵੇਂ ਹੋ ਇਹਦੇ ਵਿੱਚ?
ਵੀਰੇ, ਮੈਨੂੰ ਨਾ ਛੋਟੀ ਹੁੰਦੀ ਤੋਂ ਬੜਾ ਸ਼ੌਂਕ ਸੀ। ਮੈਂ ਆਪਦੀ ਈਵਨ ਹੱਥੀਂ ਦਰੀਆਂ ਵੀ ਬੁਣੀਆਂ, ਕੱਤਿਆ ਵੀ, ਕੱਢਿਆ ਵੀ ਨਾ, ਆਪਣੀ ਦਾਦੀ ਤੋਂ ਫੁਲਕਾਰੀਆਂ ਕੱਢਣੀਆਂ ਵੀ ਸਿੱਖੀਆਂ। ਮੈਨੂੰ ਮਤਲਬ ਹਰ ਇੱਕ ਚੀਜ਼ ਦਾ ਜਿਹੜਾ ਸ਼ੌਂਕ ਸੀਗਾ, ਗਿੱਧਾ, ਭੰਗੜਾ, ਨੱਚਣਾ, ਮੈਨੂੰ ਕਲਾ ਨਾਲ ਪ੍ਰੇਮ ਸੀ।
ਜੀ।
ਜਿਸ ਕਰਕੇ ਮੈਂ ਇਹ ਚੀਜ਼ ਨੂੰ ਜਿਹੜਾ ਚੂਜ਼ ਕੀਤਾ। ਮੈਨੂੰ ਖੁਦ ਨੂੰ ਸਟਿਚਿੰਗ ਆਉਂਦੀ ਹੈ, ਕਢਾਈ ਆਉਂਦੀ ਹੈ, ਪੇਂਟਿੰਗ ਆਉਂਦੀ ਆ, ਹਰ ਇੱਕ ਚੀਜ਼ ਆਉਂਦੀ ਹੈ।
ਜੀ, ਸਾਡੇ ਦਰਸ਼ਕ ਦੂਰ ਦੁਰਾਡੇ ਤੋਂ ਵੀ ਦੇਖ ਰਹੇ ਆ, ਬਾਹਰ ਫੋਰਨ ਤੋਂ ਵੀ ਦੇਖ ਰਹੇ ਨੇ, ਤੁਹਾਡੇ ਕੋਲੇ ਹੀ ਕਿਉਂ ਆਉਣ? ਬਾਜ਼ਾਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਥਾਂ ਥਾਂ, ਇੱਕ ਸ਼ਹਿਰ ਦੇ ਵਿੱਚ 40 40, 50 50 ਬੁਟੀਕ ਨੇ, ਤੁਹਾਡੇ ਕੋਲੇ ਕਿਉਂ ਆਉਣ?
ਦੇਖੋ ਜੀ, ਜਿਵੇਂ ਮੈਂ ਕਹਿੰਦੀ ਹਾਂ ਕਿ ਅੱਜ ਕੱਲ੍ਹ ਜਿਹੜਾ ਹੈਗਾ ਕੰਪੀਟੀਸ਼ਨ ਹੈ, ਇੱਕ ਤੋਂ ਇੱਕ ਵੱਧ ਕੇ, ਇੱਕ ਤੋਂ ਇੱਕ ਵੱਧ ਕੇ ਚੀਜ਼ਾਂ ਪਈਆਂ ਬਾਜ਼ਾਰ ਦੇ ਵਿੱਚ।
ਜੀ।
ਪਰ ਜਿਹੜੀ ਅਸੀਂ ਕਲਾ ਪ੍ਰਮੋਟ ਕਰਨਾ ਚਾਹੁੰਦੇ ਹਾਂ, ਇੱਕ ਤਾਂ ਸਾਡਾ ਇਹ ਹੈ ਕਿ ਜਿਹੜੀ ਪੰਜਾਬ ਦੇ ਵਿੱਚ ਬੇਰੁਜ਼ਗਾਰ ਬੀਬੀਆਂ ਬੈਠੀਆਂ ਜਾਂ ਆਪਣੀਆਂ ਬੱਚੀਆਂ ਬੈਠੀਆਂ ਜਿਨ੍ਹਾਂ ਦੇ ਵਿੱਚ ਹੁਨਰ ਹੈ, ਉਹ ਅੱਗੇ ਆਉਣ ਇਹ ਚੀਜ਼ ਨੂੰ ਲੈ ਕੇ।
ਜੀ।
ਜਿਵੇਂ ਅਸੀਂ ਹੁਣੀ ਇੱਕ ਜਿਹੜੀ ਫੁਲਕਾਰੀ ਹੈ, ਟੋਲ ਦੀ ਫੁਲਕਾਰੀ ਜਿਹਨੂੰ ਕਹਿੰਦੇ ਆ, ਇੱਕ ਕੁੜੀ ਨੇ ਮਤਲਬ ਤਿਆਰ ਕਰਕੇ ਦਿੱਤੀ ਹੈ ਸਾਨੂੰ ਇਹ, ਤੇ ਅਸੀਂ ਡੈਫੀਨੇਟਲੀ ਉਹਨੂੰ ਅੱਗੇ ਕੰਮ ਦੇਵਾਂਗੇ।
ਜੀ। ਜੀ, ਵੀ ਜਿਹੜੀਆਂ ਸਾਡੀਆਂ ਭੈਣਾਂ ਘਰਾਂ ਦੇ ਵਿੱਚ ਬੈਠੀਆਂ ਨੇ, ਬੇਰੁਜ਼ਗਾਰ ਨੇ, ਪੈਸਾ ਕਮਾਉਣਾ ਚਾਹੁੰਦੀਆਂ ਜਾਂ ਉਹਨਾਂ ਨੂੰ ਕੰਮ ਕਰਨ ਦਾ ਸ਼ੌਂਕ ਹੈ, ਉਹ ਤੁਹਾਡੇ ਨਾਲ ਜੁੜ ਕੇ ਵੀ ਤੁਸੀਂ ਉਹਨਾਂ ਨੂੰ ਕੰਮ ਦਵੋਗੇ, ਉਹਨਾਂ ਨੂੰ ਰੁਜ਼ਗਾਰ ਮਿਲੂਗਾ।
ਚਾਹੁੰਦੇ ਹਾਂ, ਬਿਲਕੁਲ ਜੀ, ਬਿਲਕੁਲ ਜੀ, ਰੁਜ਼ਗਾਰ ਮਿਲੂਗਾ।
ਦੋਸਤੋ, ਇੱਕ ਬਹੁਤ ਵੱਡੀ ਗੱਲ ਹੈ ਵੀ ਸਾਡੀ ਭੈਣ ਨੇ ਆਪਣੇ ਬਾਰੇ ਤਾਂ ਚਲੋ ਹਰੇਕ ਸੋਚਦਾ, ਜਿਹੜੀਆਂ ਸਾਡੀਆਂ ਭੈਣਾਂ ਘਰਾਂ ਦੇ ਵਿੱਚ ਬੈਠੀਆਂ ਉਹਨਾਂ ਬਾਰੇ ਵੀ ਸੋਚਿਆ। ਤੁਸੀਂ ਦੇਖੋ, ਉਹਨਾਂ ਬਾਰੇ ਵੀ ਕੰਮ ਘਰਾਂ 'ਚ ਬੈਠਿਆਂ ਨੂੰ ਵੀ ਮਿਲ ਸਕਦਾ, ਉਹ ਭੈਣਾਂ ਵੀ ਸੰਪਰਕ ਕਰ ਸਕਦੀਆਂ, ਉੱਪਰ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ। ਜੇ ਭੈਣੇ ਸੂਟਾਂ ਦੀ ਗੱਲ ਕਰੀਏ, ਤੁਹਾਡੇ ਰੇਟ ਦੀ ਗੱਲ ਕਰੀਏ, ਤੁਹਾਡੇ ਕੋਲੇ ਰੇਟ ਆਮ ਬੁਟੀਕਸ ਨਾਲੋਂ ਘੱਟ ਨੇ ਜਾਂ ਵੱਧ ਨੇ?
ਸਾਡੇ ਕੋਲੇ ਦੇਖੋ ਜੀ, ਅਸੀਂ ਬੁਟੀਕ ਦੇ ਨਾਲੋਂ ਰੇਟ ਜਿਹੜੇ ਰੀਜ਼ਨੇਬਲ ਰੱਖੇ ਨੇ, ਕਿਉਂਕਿ ਸਾਨੂੰ ਹੈਗਾ ਗਾ ਕਿ ਜਿਹੜੀ ਚੀਜ਼ ਬਾਜ਼ਾਰ ਦੇ ਵਿੱਚ ਬਹੁਤ ਮਹਿੰਗੀ ਕਰਕੇ ਵੇਚੀ ਜਾਂਦੀ ਆ, ਅਸੀਂ ਆਪ ਖੁਦ ਪਰਚੇਜ਼ ਕਰਦੇ ਸੀ, ਜਿਹੜੀ 5000 ਵਾਲੀ ਚੀਜ਼ ਸੀ ਦੇਖੋ 10,000 ਦੁੱਗਣੇ ਰੇਟ ਤੇ ਮਿਲ ਰਹੀ ਆ, ਹਨਾ।
ਜੀ।
ਪਰ ਸਾਡਾ ਇਹ ਮੋਟਿਵ ਸੀਗਾ ਕਿ ਆਪਣਾ ਵੀ ਆਪਾਂ ਘਾਟਾ ਨਹੀਂ ਪਾਣਾ, ਵੀ ਥੋੜਾ ਥੋੜਾ ਕਰਕੇ ਜਿਹੜਾ ਹੈਗਾ ਗਾ, ਜਿਹਨੇ ਕਹਿੰਦੇ ਹੁੰਦੇ ਸਹਿੰਦਾ ਸਹਿੰਦਾ ਖਾਣ ਵਾਲੀ ਗੱਲ ਹੈ, ਵੀ ਆਪਾਂ ਉਹ ਚੀਜ਼ ਲੈ ਕੇ ਨਹੀਂ ਚੱਲਣਾ ਕਿ ਆਪਾਂ ਜਿਹੜਾ ਪੈਸਾ ਹੀ ਕਮਾਉਣਾ ਹੈ।
ਜੀ।
ਆਪਾਂ ਇਸ ਨੂੰ ਪ੍ਰਮੋਟ ਕਰਨਾ ਹੈ, ਕੰਮ ਦੇਣਾ ਹੈ, ਕਲਾ ਕੱਢਣੀ ਹੈ ਬਾਹਰ ਲੋਕਾਂ ਦੀ ਜਿਹੜੀ ਛੁਪੀ ਹੋਈ ਆ, ਭੈਣਾਂ ਦੇ ਵਿੱਚ ਹੈਗੀ ਆ, ਤੇ ਉਹਨਾਂ ਨੂੰ ਇਸ ਚੀਜ਼ ਦਾ ਮੁੱਲ ਦੇਣਾ।
ਜੀ।
ਦੇਖੋ, ਇੱਕ ਪਿੰਡ ਦੇ ਵਿੱਚ ਬਹਿ ਕੇ ਬੰਦਾ 1500 ਦੀ ਚੀਜ਼ ਆਪਾਂ ਨੂੰ ਤਿਆਰ ਕਰਕੇ ਦੇ ਰਿਹਾ, ਆਪਾਂ ਮਹਿੰਗੇ ਬਾਜ਼ਾਰ 'ਚ ਜਾਵਾਂਗੇ ਉਹੀ ਆਪਾਂ ਨੂੰ 3000 ਦੀ ਮਿਲੂਗੀ।
ਹੂੰ। ਜੀ। ਜੀ।
ਜੇ ਅਸੀਂ 1500 ਦੀ ਚੀਜ਼ ਲਵਾਂਗੇ ਤਾਂ ਅਸੀਂ ਸੋਚਦੇ ਹਾਂ ਵੀ ਉਹ ਤੋਂ ਥੋੜਾ ਜਿਹਾ ਪ੍ਰੋਫਿਟ ਕੱਢ ਕੇ ਅਸੀਂ ਅੱਗੇ ਸੇਲ ਕਰੀਏ, ਨਾ ਕਿ ਉਹ ਤੋਂ ਦੁੱਗਣਾ ਤਿੱਗਣਾ ਚੌਗਣਾ ਲਈਏ।
ਹੂੰ।
ਇਹ ਚੀਜ਼ ਸਾਡੀ ਹੈਗੀ।
ਕਿਤੇ ਇਹ ਨਾ ਹੋਵੇ ਜਦੋਂ ਕੰਮ ਚੱਲ ਪਏ, ਗਾਹਕ ਜੁੜ ਜਾਣ, ਉਦੋਂ ਬਾਅਦ ਤੁਸੀਂ ਰੇਟ ਮਹਿੰਗੇ ਕਰ ਦੋ।
ਨਹੀਂ ਜੀ, ਐਵੇਂ ਬਿਲਕੁਲ ਨਹੀਂ ਹੋਊਗਾ।
ਹੂੰ।
ਅਸੀਂ ਤਾਂ ਸਗੋਂ ਇਹ ਸੇਧ ਲੈ ਕੇ ਚੱਲੇ ਹਾਂ ਕਿ ਵੀ ਇਹ ਕਾਰੋਬਾਰ ਏਦਾਂ ਹੀ ਵਧੇ ਤੇ ਬਸ ਰੀਜ਼ਨੇਬਲ ਰੇਟਾਂ ਤੇ ਵਧੇ।
ਜੀ, ਜੇ ਆਪਾਂ ਸੂਟਾਂ ਦੀ ਗੱਲ ਕਰਦੇ ਆ, ਕਿਸ ਕਿਸ ਤਰ੍ਹਾਂ ਦੇ ਤੁਹਾਡੇ ਕੋਲੇ ਸੂਟ ਹੁੰਦੇ ਆ? ਥੋੜੇ ਜਿਹੇ ਸਾਡੇ ਦਰਸ਼ਕਾਂ ਨੂੰ ਵੀ ਆਪਾਂ ਚਾਨਣਾ ਪਾਈਏ, ਜਿਹੜੇ ਮੇਨ ਮੇਨ ਤੁਹਾਡੇ ਇੱਥੋਂ ਦੇ ਅੱਜ ਦੇ ਜੇ ਬੈਸਟ ਸੂਟ ਕਰੀਏ ਤਾਂ ਟ੍ਰੈਂਡਿੰਗ ਸੂਟ ਦੀ ਗੱਲ ਕਰਦੇ ਆ ਆਪਾਂ।
ਹਾਂਜੀ, ਟ੍ਰੈਂਡਿੰਗ ਸੂਟ ਦੀ ਤੁਹਾਨੂੰ ਦਿਖਾਉਣੇ ਆ ਜੀ, ਜਿੱਦਾਂ ਬ੍ਰਾਈਡਲ ਆਨੰਦ ਕਾਰਜ ਵਾਲਾ ਸਪੈਸ਼ਲ ਸੂਟ ਹੈਗਾ ਗਾ।
ਜੀ।
ਜਿਵੇਂ ਪਹਿਲਾਂ ਬਹੁਤ ਪਹਿਲਾਂ ਚੱਲਦਾ ਹੁੰਦਾ ਸੀ ਫਰਕਾਬਾਦੀ ਸੂਟ, ਜਿਹੜਾ ਕਿ ਹੁਣ ਅੱਜ ਕੱਲ੍ਹ ਵੀ ਟ੍ਰੈਂਡਿੰਗ ਦੇ ਵਿੱਚ ਆ, ਜਿਹਨੂੰ ਸਾਡੀਆਂ ਮੰਮੀਆਂ ਨੇ ਵੀ ਹੰਢਾਇਆ ਹੋਊਗਾ ਤੇ ਸਾਡੀਆਂ ਚਾਚੀਆਂ ਤਾਈਆਂ ਨੇ ਵੀ ਹੰਢਾਇਆ ਹੋਊਗਾ।
ਜੀ।
ਬਟ ਇਹ ਜਿਹੜੀ ਹੈਗੀ ਆ ਫਿਰ ਤੋਂ ਰੀਤ ਚੱਲੀ ਹੈ ਫਰਕਾਬਾਦੀ ਸੂਟ ਦੀ, ਤੇ ਉਹ ਆਪਾਂ ਵੀ ਤਿਆਰ ਕਰਵਾਉਂਦੇ ਹਾਂ ਜੀ।
ਜੀ। ਜੀ, ਗੁਰੂ ਘਰਾਂ 'ਚ ਅਕਸਰ ਹੀ ਸਾਰਿਆਂ ਨੇ ਉਹ ਕਰਤਾ ਵੀ ਸਲਵਾਰ ਸੂਟ ਪਾਉਣੇ ਆ, ਲਹਿੰਗੇ ਨਹੀਂ ਪਾਉਣੇ।
ਹਾਂਜੀ, ਸਲਵਾਰ ਸੂਟ ਪਾਉਣੇ ਆ ਤਾਂ ਉਹਨੂੰ
ਵੀ ਤੁਸੀਂ ਇਹ ਸੂਟ ਜਿਹੜੇ ਵਿਆਹ ਵਾਲੇ ਸੂਟ ਨੇ ਤੁਸੀਂ ਤਿਆਰ ਕਰ ਦਿੰਦੇ ਹੋ, ਜੇ ਕੋਈ ਲੜਕੀ ਨੇ ਆਨੰਦ ਕਾਰਜ ਵਾਲੇ।
ਬਿਲਕੁਲ ਜੀ ਹੈਵੀ ਲੁੱਕ ਦਾ। ਈਵਨ ਆਪਣੇ ਕਾਰੀਗਰ ਜਿਹੜੇ ਹੈਗੇ ਆ ਉਹ ਵੀ ਆਪਣੇ ਆਪ ਦੇ ਨੇ, ਆਪਣੇ ਕੋਠੀ ਦੇ ਵਿੱਚ ਕਾਰੀਗਰ ਬੈਠੇ, ਆਪਾਂ ਕੋਈ ਬਾਹਰੋਂ ਤਿਆਰ ਨਹੀਂ ਕਰਵਾਉਂਦੇ, ਆਪਾਂ ਖੁਦ ਤਿਆਰ ਕਰਵਾ ਕੇ ਦਿੰਦੇ ਆ।
ਜੀ।
ਈਵਨ ਜੋ ਵੀ ਗਾਹਕ ਡਿਮਾਂਡ ਕਰਦਾ ਸਾਡੇ ਤੋਂ ਵੀ ਸਾਡੇ ਕੋਲ ਐਵੇਂ ਦੀ ਕਲੈਕਸ਼ਨ ਹੋਣੀ ਚਾਹੀਦੀ ਹੈ, ਵੀ ਸਾਨੂੰ ਐਦਾਂ ਦਾ ਤੁਸੀਂ ਡਿਜ਼ਾਈਨ ਕਰਕੇ ਦਿਓ। ਮਹਿੰਗੇ ਤੋਂ ਮਹਿੰਗਾ, ਭਾਰੇ ਤੋਂ ਭਾਰਾ ਵੀ ਭੇਜ ਦਿੰਦੇ ਆ, ਪਰ ਅਸੀਂ ਉਹਨੂੰ ਹਲਕਾ ਥੋੜਾ ਮਤਲਬ ਹਲਕਾ ਟੱਚ ਦੇ ਕੇ ਉਹਨੂੰ ਥੋੜੇ ਜਿਹੇ ਪ੍ਰਾਈਸ ਘੱਟ ਚ ਲੈ ਕੇ ਆਉਣਾ, ਅਗਲੇ ਦਾ ਸ਼ੌਂਕ ਵੀ ਪੂਰਾ ਹੋ ਜਾਂਦਾ ਤੇ ਅਗਲੇ ਦਾ ਬਜਟ ਵੀ ਠੀਕ ਰਹਿੰਦਾ।
ਜੀ। ਜਿਹੜੇ ਬਾਹਰੋਂ ਮਤਲਬ ਕਿ ਬਾਹਰਲੇ ਮੁਲਕਾਂ 'ਚ ਬੈਠੇ ਦੇਖ ਰਹੇ ਨੇ, ਸਾਡੀਆਂ ਭੈਣਾਂ ਦੇਖ ਰਹੀਆਂ ਜਾਂ ਦੂਰ ਦਰਾਡੇ ਹੋਰ ਜ਼ਿਲ੍ਹਿਆਂ 'ਚ ਦੇਖ ਰਹੇ ਨੇ, ਉਹਨਾਂ ਨੇ ਸੂਟ ਮੰਗਾਉਣਾ ਤੁਹਾਡੇ ਤੋਂ, ਵੀ ਤੁਸੀਂ ਉਹਨਾਂ ਨੂੰ ਸ਼ਿਪਿੰਗ ਕਰ ਸਕਦੇ ਹੋ?
ਜੀ ਜੀ ਬਿਲਕੁਲ ਜੀ, ਅਸੀਂ ਸਾਰੇ ਮਤਲਬ ਵਰਲਡ ਵਾਈਡ ਜਿਹੜੀ ਸਾਡੀ ਸ਼ਿਪਿੰਗ ਰਹੂਗੀ, ਸਾਰੇ ਜਿੱਥੋਂ ਵੀ ਸਾਨੂੰ ਆਰਡਰ ਆਊਗਾ ਤਾਂ ਅਸੀਂ ਉਹਨਾਂ ਨੂੰ ਡੈਫੀਨੇਟਲੀ ਸ਼ਿਪਿੰਗ।
ਜੀ ਜੀ ਜੀ। ਤੇ ਹੋਰ ਕੋਈ ਸਾਡੇ ਮਤਲਬ ਕਿ ਦਰਸ਼ਕਾਂ ਨੂੰ ਸੂਟ, ਜਿਵੇਂ ਕਿ ਇੱਧਰ ਆਹ ਡੰਮੀ ਤੇ ਸੂਟ ਹੈ ਵੀ ਬਹੁਤ ਸੋਹਣਾ ਕਲਰ ਆ, ਇਹਦੇ ਬਾਰੇ।
ਹਾਂਜੀ, ਕਈ ਮੇਰੀਆਂ ਭੈਣਾਂ ਹੁੰਦੀਆਂ ਕਿ ਅਸੀਂ ਜਿਵੇਂ ਹੈਗਾ ਅਨਾਰਕਲੀ ਟਾਈਪ ਦੇ ਸੂਟ ਪਾਣੇ ਆ ਹਨਾ, ਉਹ ਹੈਗਾ ਇਹ ਗੋਟਾ ਪੱਤੀ ਦੇ ਵਿੱਚ ਪਿਓਰ ਚਨੂਨ ਦੇ ਉੱਪਰ ਜਿਹੜਾ ਅਸੀਂ ਰੈਡੀ ਕਰਵਾਇਆ ਹੈਗਾ, ਐਦਾਂ ਦਾ ਕਨਸੈਪਟ ਵੀ ਅਸੀਂ ਰੈਡੀ ਕਰਵਾ ਕੇ ਦਿੰਦੇ ਆ ਜੀ।
ਜੀ ਜੀ ਜੀ। ਹੋਰ ਵੀ ਸਾਨੂੰ ਜਿੰਨੇ ਵੀ ਹੈਗੇ ਨੇ ਆਪਣੀ ਦੁਕਾਨ ਦੇ ਵਿੱਚ ਬੈਸਟ, ਸਾਰੇ ਦੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਨਿਗਾਹ ਮਰਵਾਓ ਜੀ।
ਜਿਵੇਂ ਜੀ ਇਹ ਨੀਡਲ ਵਰਕ ਸੂਟ ਹੈ ਜੀ, ਇਹ ਸਾਡੀ ਮਤਲਬ ਖੁਦ ਜਿਹੜਾ ਅਸੀਂ ਤਿਆਰ ਕਰਵਾਇਆ ਤੇ ਪਿੰਡ ਚੋਂ ਕੁੜੀ ਤੋਂ ਹੀ ਕਰਵਾਇਆ ਜੀ, ਤਾਂ ਕਿ ਉਹਨੂੰ ਵੀ ਕੰਮ ਮਿਲੇ ਤੇ ਸਾਡਾ ਵੀ ਜਿਹੜਾ ਹੈਗਾ ਗਾ ਵੀ ਅੱਗੇ ਹੁਨਰ ਜਾਵੇ, ਬਾਹਰਲੇ ਦੇਸ਼ਾਂ ਤੱਕ ਜਾਵੇ ਹਨਾ।
ਜੀ ਜੀ ਜੀ।
ਪੰਜਾਬ ਦੀਆਂ ਜਿਹੜੀਆਂ ਕੁੜੀਆਂ ਆਪਣਾ ਕੰਮ ਕਰ ਰਹੀਆਂ। ਮੈਂ ਮਤਲਬ ਜਦੋਂ ਸ਼ੁਰੂ ਚ ਛੋਟੀ ਹੁੰਦੀ ਸੀ, ਮੇਰੇ ਪਾਪਾ ਅਕਸਰ ਕਹਿੰਦੇ ਵੀ ਪੁੱਤ ਤੂੰ ਪੜ੍ਹ ਲੈ, ਕਿਤਾਬਾਂ ਕੰਨੀ ਘੱਟ ਧਿਆਨ ਦਿੰਦੀ ਐ ਤੇ ਸਿਲਾਈ ਕਢਾਈ ਕੰਨੀ ਕੀ ਰੱਖਿਆ।
ਹੂੰ
ਪਰ ਮੈਂ ਉਦੋਂ ਕਹਿੰਦੀ ਹੁੰਦੀ ਸੀ ਵੀ ਕਿਸੇ ਦਿਨ ਐਵੇਂ ਦਾ ਵੀ ਆ ਜਾਂਦਾ ਵੀ ਪੜ੍ਹਾਈ ਤਾਂ ਬੰਦੇ ਦੇ ਦੇਖੋ ਕਈ ਵਾਰੀ ਨਹੀਂ ਕੰਮ ਆਉਂਦੀ, ਪਰ ਹੁਨਰ ਜ਼ਰੂਰ ਕੰਮ ਆ ਜਾਂਦਾ।
ਹੂੰ ਜੀ। ਹੁਨਰ ਜ਼ਰੂਰ ਕੰਮ ਆਉਂਦਾ।
ਪਰ ਮੈਨੂੰ ਇਹ ਚੀਜ਼ ਨਾਲ ਸ਼ੌਂਕ ਸੀ ਤਾਂ ਮੈਂ ਉਹ ਅੱਗੇ ਲੈ ਕੇ ਆਈ ਹਾਂ।
ਹੂੰ।
ਜਿਵੇਂ ਜਿਹੜਾ ਹੈ ਹੈਂਡ ਐਮਬ੍ਰੋਇਡਰੀ ਹੈ ਜੀ, ਇਹ ਕਾਰੀਗਰ ਦੀ ਕੀਤੀ ਹੋਈ ਹੈ।
ਜੀ ਜੀ
ਇਹ ਦਬਕਾ ਵਰਕ ਹੋਇਆ ਵੇ ਜੀ, ਸਾਰਾ ਹੈਂਡ ਦਾ ਜਿਹੜਾ ਵਰਕ ਹੈਗਾ, ਜਿਹੜੇ ਅੱਜ ਕੱਲ੍ਹ ਚੱਲਦੇ ਵਿਆਹਾਂ ਦੇ ਵਿੱਚ, ਉਹ ਰੈਡੀ ਹੋਏ ਵੇ ਹੈ।
ਜੀ। ਰੇਟ ਸਾਰਿਆਂ ਦਾ ਹੀ ਮਤਲਬ ਕਿ ਜਾਇਜ਼ ਹੋਊਗਾ ਜੀ ਕੋਈ?
ਜਾਇਜ਼ ਰੇਟ ਹੋਊਗਾ, ਬਿਲਕੁਲ ਜਾਇਜ਼ ਹੋਊਗਾ ਜੀ ਬਾਜ਼ਾਰ ਨਾਲੋਂ। ਤੁਸੀਂ ਕਿਤੋਂ ਵੀ ਪਤਾ ਕਰਕੇ ਆ ਸਕਦੇ ਹੋ ਤੇ ਸਾਨੂੰ ਆ ਕੇ ਦੱਸ ਸਕਦੇ ਹੋ ਵੀ ਸਾਡਾ ਸੂਟ ਇੰਨੇ ਚ ਰੈਡੀ ਹੋਇਆ ਤੇ ਅਸੀਂ ਤੁਹਾਨੂੰ ਉਦੋਂ ਵੀ ਘੱਟ ਪ੍ਰਾਈਸ 'ਚ ਮਤਲਬ ਤਿਆਰ ਕਰਕੇ ਦੇਵਾਂਗੇ।
ਜੀ ਜੀ
ਇਹ ਤੁਹਾਨੂੰ ਕੱਪੜੇ ਦੀ ਗਾਰੰਟੀ ਰਹੂ, ਇਦਾਂ ਨਹੀਂ ਹੋਊਗਾ ਕਿ ਕੱਪੜਾ ਤੁਹਾਨੂੰ ਮਾੜਾ ਲਾ ਕੇ ਦੇਵਾਂਗੇ ਜਾਂ ਕੋਈ ਕਢਾਈ ਪੱਖੋਂ ਤੁਹਾਨੂੰ ਕੋਈ ਕੰਪਲੇਨ ਆ, ਇਦਾਂ ਦਾ ਕੋਈ ਨਹੀਂ ਰਹੂਗਾ।
ਜੀ ਜੀ
ਮਤਲਬ ਅਸੀਂ ਤੁਹਾਨੂੰ ਵਧੀਆ ਰੇਟਾਂ ਦੇ ਵਿੱਚ ਤੇ ਵਧੀਆ ਸੂਟ ਤਿਆਰ ਕਰਕੇ ਦੇਵਾਂਗੇ
ਜੀ ਜੀ ਜੀ। ਤੇ ਜਿਵੇਂ ਵਿਆਹ ਸ਼ਾਦੀ ਦੇ ਆਪਣਾ ਹੁੰਦਾ ਜੀ, ਸਾਰੇ ਅੱਜ ਕੱਲ੍ਹ ਟ੍ਰੈਂਡਿੰਗ ਚੱਲਿਆ ਹੋਇਆ ਵੀ ਸਾਰੇ ਪਰਿਵਾਰ ਦੇ ਇੱਕੋ ਜਿਹੇ ਸੂਟ ਪਾਉਣੇ, ਨਹਾਈ ਧੋਈ ਵਾਲੇ ਸੂਟ ਅਲੱਗ ਹੁੰਦੇ ਆ, ਹਨਾ ਜੀ, ਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੋਰ ਉਸ ਤਰ੍ਹਾਂ ਦੇ ਸਾਰੇ ਤਰ੍ਹਾਂ ਦੇ ਸੂਟ ਆਪਣੇ ਕੋਲੇ ਤਿਆਰ ਹੋ ਜਾਂਦੇ।
ਜੀ। ਹਾਂਜੀ ਹਾਂਜੀ, ਬਿਲਕੁਲ ਸਾਰੇ ਤਰੀਕੇ ਦੇ ਅਸੀਂ ਸੂਟ ਰੈਡੀ ਕਰਕੇ ਦੇਵਾਂਗੇ।
ਤੇ ਸਟਿਚਿੰਗ ਬਹੁਤ ਮਹਿੰਗੀ ਹੁੰਦੀ ਹੈ, ਸਟਿਚਿੰਗ ਦਾ ਕੀ ਖਰਚਾ ਆਪਣਾ, ਉਹ ਵੀ ਘੱਟ ਆ ਜੀ ਆਮ?
ਉਹ ਵੀ ਆਪਣਾ ਆਮ ਨਾਲੋਂ ਘੱਟ ਹੈ।
ਕਈ ਵਾਰੀ ਐਂ ਹੁੰਦਾ ਸੂਟ ਘੱਟ ਰੁਪਈਆਂ ਦਾ ਹੁੰਦਾ, ਸਮਾਈ ਮਹਿੰਗੀ ਪੈ ਜਾਂਦੀ ਹੈ ਜੀ।
ਨਹੀਂ ਨਹੀਂ, ਆਪਣੇ ਜਿਹੜੇ ਰੇਟ ਹੈ ਬਾਜ਼ਾਰ ਨਾਲੋਂ ਬਿਲਕੁਲ ਤੁਹਾਨੂੰ ਸਸਤੇ ਮਿਲਣਗੇ ਤੇ ਵਧੀਆ ਜਿਹੜਾ ਹੈਗਾ ਗਾ ਸਟਿਚਿੰਗ ਕਰਕੇ ਦੇਵਾਂਗੇ, ਕੋਈ ਕੰਪਲੇਨ ਨਹੀਂ ਆਊਗੀ।
ਜੀ।
ਤੇ ਇੱਕ ਐਡਰੈਸ ਜ਼ਰੂਰ ਤੁਸੀਂ ਦੁਬਾਰਾ ਦੱਸ ਦਿਓ ਜੀ ਆਪਣੇ ਦਰਸ਼ਕਾਂ ਨੂੰ, ਜਿੰਨੇ ਵੀ ਇੱਥੇ ਐਡਰੈਸ ਨੇੜੇ ਕੋਈ ਵੀ ਬੱਸ ਸਟੈਂਡ ਤੋਂ।
ਹਾਂਜੀ, ਜਦੋਂ ਆਪਾਂ ਬੱਸ ਸਟੈਂਡ ਤੋਂ ਨਾ ਟੀ ਪੁਆਇੰਟ ਦੇ ਲਾਗੇ ਓਰੇਨ ਅਕੈਡਮੀ ਹੈ, ਬਿਊਟੀ ਅਕੈਡਮੀ, ਉਹਦੇ ਜਿਹੜੇ ਨੀਚੇ ਆਪਣਾ ਜਿਹੜਾ ਹੈਗਾ ਗਾ ਬੁਟੀਕ ਹੈਗਾ, ਇਹ ਜਿਹੜਾ ਈਜ਼ੀਲੀ ਆਪਾਂ ਫਾਈਂਡ ਕਰ ਸਕਦੇ ਹਾਂ, ਕਿਉਂਕਿ ਸਾਡੇ ਜਿਹੜੇ ਬੁਟੀਕ ਦੇ ਸਾਹਮਣੇ ਆ ਬਿਲਕੁਲ ਉੱਥੇ ਹੀ ਪਾਰਕਿੰਗ ਆ, ਨਹੀਂ ਪੂਰੀ ਰੋਡ ਤੇ ਤੁਹਾਨੂੰ ਪਾਰਕਿੰਗ ਨਹੀਂ ਮਿਲੂਗੀ।
ਜੀ।
ਤੇ ਇਹ ਸਾਡੀ ਮਤਲਬ ਮੇਨ ਜਿਹੜੀ ਹੈਗੀ ਆ ਨਿਸ਼ਾਨੀ ਕਹਿ ਸਕਦੇ ਹਾਂ ਇੱਕ।
ਜੀ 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 ਤੇ ਸੰਪਰਕ ਨੰਬਰ ਜ਼ਰੂਰ ਬੋਲ ਦਿਓ ਜੀ ਇੱਕ।
ਹਾਂਜੀ, 97797 65211 ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਈਵਨ ਸਾਡੀ ਇੰਸਟਾਗ੍ਰਾਮ ਆਈਡੀ ਵੀ ਹੈਗੀ ਆ ਗਲੀਮ ਐਂਡ ਗ੍ਰੇਸ ਬੁਟੀਕ ਦੇ ਨਾਮ ਤੋਂ। ਸਾਡਾ YouTube channel ਵੀ ਹੈ ਗਲੀਮ ਐਂਡ ਗ੍ਰੇਸ ਬੁਟੀਕ ਦੇ ਨਾਮ ਤੋਂ, ਤੇ ਤੁਸੀਂ ਉਹਨੂੰ ਸਬਸਕ੍ਰਾਈਬ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ, ਲਾਈਕ ਕਰ ਸਕਦੇ ਹੋ ਤੇ ਕਮੈਂਟ ਕਰਕੇ ਦੱਸ ਵੀ ਸਕਦੇ ਹੋ ਵੀ ਸਾਡਾ ਜਿਹੜਾ ਇਹ ਉਪਰਾਲਾ ਗਾ ਤੇ ਤੁਹਾਨੂੰ ਕਿਵੇਂ ਦਾ ਲੱਗਿਆ।
ਜੀ ਜੀ ਦੋਸਤੋ, ਤੁਹਾਨੂੰ ਦੱਸ ਦਈਏ ਇਹ ਰਾਮਪੁਰਾ ਫੂਲ ਦੇ ਵਿੱਚ ਜਿਹੜਾ ਗਲੀਮ ਐਂਡ ਗ੍ਰੇਸ ਨਾਂ ਤੇ ਬੁਟੀਕ ਖੁੱਲਿਆ ਗਾ, ਤੁਸੀਂ ਇੱਥੇ ਪਹੁੰਚ ਕੇ ਇੱਥੇ ਵਿਜ਼ਿਟ ਜ਼ਰੂਰ ਕਰਨਾ। ਜਿੰਨੀਆਂ ਵੀ ਭੈਣਾਂ ਮੇਰੀਆਂ ਹੁਣ ਛੁੱਟੀਆਂ ਚੱਲਦੀਆਂ, ਛੁੱਟੀਆਂ ਦੇ ਵਿੱਚ ਆਪਣੇ ਆਪਾਂ ਆਉਣੇ ਆ ਪੇਕੀ ਮਿਲਣ ਜਾਂ ਬੱਚਿਆਂ ਨੂੰ ਛੁੱਟੀਆਂ ਕੱਟਣ ਆਉਂਦੇ ਆ ਹਨਾ, ਜਾਂ ਸ਼ਹਿਰ ਦੇ ਵਿੱਚ ਰਾਮਪੁਰੇ ਸ਼ਹਿਰ ਦੇ ਵਿੱਚ ਤੁਹਾਡਾ ਗੇੜਾ ਵੱਜਦਾ ਤਾਂ ਇੱਥੇ ਇੱਕ ਵਾਰੀ ਜ਼ਰੂਰ ਆ ਕੇ ਜਾਓ। ਵਾਜਬ ਰੇਟ ਤੇ ਬਹੁਤ ਹੀ ਵਧੀਆ ਕੁਆਲਿਟੀ ਤੁਹਾਨੂੰ ਮਿਲੂਗੀ, ਤੁਹਾਨੂੰ ਕਿਸੇ ਵੀ ਕਿਸਮ ਦਾ ਕੋਈ ਲਾਂਭਾ ਨਹੀਂ ਆਊਗਾ। ਤੇ ਬਾਕੀ ਤੁਸੀਂ ਸਾਦਗੀ ਦੇਖ ਸਕਦੇ ਹੋ, ਸਾਡਾ ਵੀਰ ਨਾਲ ਖੜਾ, ਸਾਡੀ ਭਰਜਾਈ ਹੈ, ਸਾਡੀ ਭੈਣ, ਤੇ ਇਹਨਾਂ ਨੇ ਜਿਹੜਾ ਇਹ ਖੋਲਿਆ ਹੈਗਾ ਬਹੁਤ ਹੀ ਵਧੀਆ, ਬਾਹਰੋਂ ਆ ਕੇ ਇੱਧਰ ਖੋਲਿਆ ਤੇ ਤੁਸੀਂ ਵੀ ਇਹਨਾਂ ਦਾ ਸਾਥ ਦਿਓ। ਆਪਾਂ ਅਕਸਰ ਹੀ ਕਹਿੰਦੇ ਆ ਵੀ ਸਾਡੇ ਜਿਹੜੇ ਬਾਹਰ ਗਏ ਵੇ ਨੇ, ਬਾਹਰਲੇ ਮੁਲਕਾਂ 'ਚ ਲੋਕ ਗਏ ਵੇ ਨੇ, ਵੀ ਉਹ ਇੱਕ ਵਾਰ ਪੰਜਾਬ ਪਰਤਣਗੇ, ਪਰ ਉਹ ਤਾਂ ਪਰਤਣਗੇ ਜੇ ਹੁਣ ਆਪਾਂ ਇਹਨਾਂ ਦਾ ਹੌਸਲਾ ਵਧਾਵਾਂਗੇ, ਇਹਨਾਂ ਦਾ ਸਾਥ ਦੇਵਾਂਗੇ ਵੱਧ ਤੋਂ ਵੱਧ। ਜੇ ਆਪਾਂ ਹੋਰ ਬਾਹਰਲੇ ਬੰਦਿਆਂ ਨੂੰ ਇੱਥੇ ਆਪਾਂ ਰੁਜ਼ਗਾਰ ਦੇਈ ਜਾਂਦੇ ਆ, ਜੇ ਸਾਡੇ ਆਪਣੇ ਕਿਸਾਨ ਭਰਾਵਾਂ ਨੂੰ ਅਸੀਂ ਰੁਜ਼ਗਾਰ ਦੇਵਾਂਗੇ ਤਾਂ ਵੱਧ ਤੋਂ ਵੱਧ ਇਹਨਾਂ ਦਾ ਸਾਥ ਦੇਵਾਂਗੇ ਤਾਂ ਹੀ ਅੱਗੇ ਹੌਸਲਾ ਵਧੂਗਾ, ਤਾਂ ਅੱਗੇ ਹੋਰ ਸਾਡੇ ਜਿਹੜੇ ਪੰਜਾਬੀ ਵੀਰ ਬਾਹਰਲੇ ਦੇਸ਼ਾਂ ਦੇ ਵਿੱਚ ਇੱਧਰ ਪੰਜਾਬ ਦਾ ਰੁਖ ਕਰਨਗੇ। ਧੰਨਵਾਦ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ। ਸਤਿ ਸ਼੍ਰੀ ਅਕਾਲ।